ਅੱਜ ਪਾਰਟੀ ਪ੍ਰਧਾਨ ਜੀ ਦੀ ਅਗਵਾਈ ਦੇ ਵਿੱਚ ਇੱਕ ਵੱਡਾ ਰੋਸ ਧਰਨਾ ਹੋਣ ਜਾ ਰਿਹਾ ਹੈ। ਲੋਕਾਂ 'ਚ ਕਿੰਨਾ ਕੁ ਰੋਸ ਹੈ, ਕਿੰਨਾ ਕੁ ਪਾਰਟੀ ਦੇ ਵਿੱਚ ਰੋਸ ਹੈ ਇਸ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ?
ਤੁਸੀਂ ਦੇਖੋ ਵੀ ਅੱਜ ਆਹ ਇੱਕ ਹਲਕੇ ਤੋਂ ਹੀ ਗੱਡੀਆਂ ਦੇਖ ਲਿਓ ਤੁਸੀਂ, ਕਿੰਨਾ ਵਰਕਰਾਂ 'ਚ ਰੋਸ ਵੀ ਆ ਔਰ ਜੋਸ਼ ਵੀ ਆ। 64,000 ਏਕੜ ਜ਼ਮੀਨ ਪੰਜਾਬ ਦੇ ਕਿਸਾਨਾਂ ਦੀ ਇਹ ਸਰਕਾਰ ਨੇ ਸਮਝ ਲਓ ਇੱਕ ਤਰੀਕੇ ਨਾਲ ਖੋਹ ਲਈ। ਉਹਦੀ ਨੋਟੀਫਿਕੇਸ਼ਨ ਹੋ ਗਈ, ਉਸ 'ਚ ਇੱਕ ਕਮਰਾ ਵੀ ਨਹੀਂ ਕਿਸਾਨ ਬਣਾ ਸਕਦਾ, ਲੋਨ ਨਹੀਂ ਲੈ ਸਕਦਾ, ਕਲੋਨੀ ਨਹੀਂ ਉੱਥੇ ਬਣ ਸਕਦੀ। ਸੋ ਸਰਕਾਰ ਨੇ ਇਹ ਜ਼ਮੀਨਾਂ ਜਿਹੜੀ ਬਾਊਂਡ ਕਰਾ ਲਈ, 64,000 ਏਕੜ ਜ਼ਮੀਨ। ਤੁਸੀਂ ਲਾ ਲਿਓ ਵੀ ਪਿਛਲੇ 20 ਸਾਲਾਂ 'ਚ, 25 ਸਾਲਾਂ 'ਚ ਪੰਜਾਬ 'ਚ 11,000 ਏਕੜ 'ਚ ਜਾਇਜ਼ ਔਰ ਨਜਾਇਜ਼ ਕਲੋਨੀਆਂ ਬਣੀਆਂ ਤੇ 64,000 ਏਕੜ ਜ਼ਮੀਨ ਕਿਸ ਤਰ੍ਹਾਂ ਇੱਕ ਸਾਲ 'ਚ ਡਿਵੈਲਪ ਕਰ ਦੇਣਗੇ? ਇੱਕ ਸਾਲ 'ਚ ਤਾਂ ਇਹਨਾਂ ਨੇ 100 ਮੀਟਰ ਸੜਕ ਵੀ ਨਹੀਂ ਬਣਾਈ। ਸੋ ਇਸ ਦੇ ਖਿਲਾਫ ਸ਼੍ਰੋਮਣੀ ਅਕਾਲੀ ਦਲ ਇੱਕੋ ਇੱਕ ਪੰਜਾਬੀਆਂ ਦੀ ਪਾਰਟੀ ਆ। ਸ਼੍ਰੋਮਣੀ ਅਕਾਲੀ ਦਲ ਨੇ ਮੋਰਚਾ ਲਾ ਦਿਆ। ਇਹ ਮੋਰਚਾ ਉਸ ਦਿਨ ਖਤਮ ਹੋਣਾ ਜਿਸ ਦਿਨ ਇਹ ਜ਼ਮੀਨ ਡੀ ਨੋਟੀਫਾਈ ਹੋ ਜੂਗੀ ਜਾਂ ਇਹ ਸਰਕਾਰ ਬਦਲ ਜੂਗੀ। ਨਵੀਂ ਸਰਕਾਰ ਸਾਡੀ ਬਣੂਗੀ, ਅਸੀਂ ਇਹਨੂੰ ਡੀ ਨੋਟੀਫਾਈ ਕਰਾਂਗੇ ਆਪਣੀ ਸਰਕਾਰ ਬਣਨ ਤੇ। ਸੋ ਅੱਜ ਹਜ਼ਾਰਾਂ ਵਰਕਰ ਸੜਕਾਂ ਤੇ ਆ। ਅੱਜ ਦਾ ਜਿਹੜਾ ਧਰਨਾ ਆ, ਇਹ ਸਰਕਾਰ ਦੀਆਂ ਜੜ੍ਹਾਂ ਹਿਲਾ ਦੂਗਾ। ਦੇਖ ਲਿਓ ਕਿਸਾਨ ਕਿਸ ਤਰ੍ਹਾਂ ਭਰ ਭਰ ਕੇ ਗੱਡੀਆਂ ਦੇ ਅੰਦਰ ਜਿਹੜੇ ਆ ਰਹੇ ਆ, ਪੂਰੀਆਂ ਭਰ ਭਰ ਕੇ। ਸੋ ਇਹ ਧਰਨਾ ਜਿਹੜਾ, ਕਿਉਂਕਿ ਪੰਜਾਬ ਦੀ ਲੜਾਈ ਸ਼੍ਰੋਮਣੀ ਅਕਾਲੀ ਦਲ ਨੇ ਲੜੀ ਆ, ਸੋ ਇਹ ਲੜਾਈ ਵੀ ਸ਼੍ਰੋਮਣੀ ਅਕਾਲੀ ਦਲ ਹੀ ਡਟ ਕੇ ਲੜੇਗਾ। Thank you.
ਦੀ ਅਗਵਾਈ ਦੇ ਵਿੱਚ ਇੱਕ ਵਿਸ਼ਾਲ ਰੋਸ ਧਰਨਾ ਹੋਣ ਜਾ ਰਿਹਾ। ਹਲਕਾ ਸਨੌਰ ਦੇ ਲੋਕਾਂ ਦੇ ਵਿੱਚ ਕਿੰਨਾ ਕੁ ਜੋਸ਼ ਹੈ, ਕਿੰਨੀ ਕੁ ਨਾਰਾਜ਼ਗੀ ਹੈ ਸਰਕਾਰ ਦੀ ਇਸ ਪਾਲਿਸੀ ਦੇ ਖਿਲਾਫ?
ਭਾਈ, ਤੁਸੀਂ ਸਵੇਰ ਤੋਂ, ਕਿਉਂਕਿ ਮੀਡੀਆ ਇੱਕ ਥੰਮ੍ਹ ਹੈ, ਤੁਸੀਂ ਵੱਖ-ਵੱਖ ਜਗ੍ਹਾ ਤੇ ਜਾ ਕੇ ਦੇਖਿਆ ਹੋਣਾ ਵੀ ਅੱਜ ਸਮੁੱਚਾ ਪੰਜਾਬ, ਸਮੁੱਚਾ ਭਾਈਚਾਰਾ ਇਸ ਸਰਕਾਰ ਨੂੰ ਭਜਾਉਣ ਦੇ ਵਾਸਤੇ, ਬਦਲਾਅ ਵਾਲੀ ਸਰਕਾਰ ਨੂੰ ਬਦਲਣ ਵਾਸਤੇ ਅੱਜ ਪੂਰਾ ਸੜਕਾਂ ਤੇ ਉਤਰਿਆ ਹੋਇਆ, ਕਿਉਂਕਿ ਜਿਹੜੀ ਸਰਕਾਰ ਨੇ ਹੁਣ ਪਾਲਿਸੀ ਲਿਆਂਦੀ ਹੈ ਲੈਂਡ ਪੂਲਿੰਗ, ਇਹ ਬਰਬਾਦ ਪੂਲਿੰਗ ਪਾਲਿਸੀ ਹੈ। ਸੋ ਇਸ ਕਰਕੇ ਇੱਕ ਅੱਧੇ ਘੰਟੇ ਤੱਕ ਸਾਡੇ ਪ੍ਰਧਾਨ ਜੀ ਸਤਿਕਾਰਯੋਗ Sukhbir Singh Badal ਜੀ ਇੱਥੇ ਪਹੁੰਚ ਰਹੇ ਨੇ। ਸਾਡੇ ਐਨ ਕੇ ਸ਼ਰਮਾ ਜੀ ਸਮੁੱਚੀ ਲੀਡਰਸ਼ਿਪ ਦੀ ਰਹਿਨੁਮਾਈ ਦੇ ਹੇਠ ਇੱਥੋਂ ਹਲਕਾ ਸਨੌਰ ਦੇ ਸਮੁੱਚਾ ਯੂਥ, ਸਮੁੱਚਾ ਪਰਿਵਾਰ, ਸਮੁੱਚੇ ਵੱਖ-ਵੱਖ ਵਿੰਗ, ਦੇਖਿਓ ਤੁਸੀਂ ਰੋਡ ਸ਼ੋਅ ਦੇ ਵਿੱਚ, ਰੋਸ ਸ਼ੋਅ ਕਹਾਂਗੇ, ਰੋਡ ਨਹੀਂ ਸ਼ੋਅ ਕਹਾਂਗੇ, ਕਿਉਂਕਿ ਇਹ ਰੋਸ ਹੈ। ਪੰਜਾਬ ਨੂੰ ਬਰਬਾਦ ਕਰਨ ਵਾਸਤੇ ਜਿਹੜੇ ਧਾੜਵੀ ਆਏ ਨੇ, ਉਹਨਾਂ ਨੂੰ ਭਜਾਉਣ ਵਾਸਤੇ ਜਨਤਾ ਦੇ ਵਿੱਚ ਬਹੁਤ ਵੱਡਾ ਰੋਸ ਹੈ। ਇਹ ਤੁਸੀਂ ਹੋਰ ਦੇਖਿਓ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇੱਥੋਂ ਜਾ ਕੇ ਅਸੀਂ ਪੁੱਡਾ ਗਰਾਊਂਡ ਦੇ ਸਾਹਮਣੇ ਸੀਨੀਅਰ ਲੀਡਰਸ਼ਿਪ ਦੀ ਰਹਿਨੁਮਾਈ ਦੇ ਹੇਠ ਹਲਕਾ ਸਨੌਰ ਵੱਧ ਤੋਂ ਵੱਧ ਰੋਸ ਦੇ ਵਿੱਚ ਸਹਿਯੋਗ ਕਰੇਗਾ ਤੇ ਸਰਕਾਰ ਨੂੰ ਜਗਾਏਗਾ।
ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਜਦ ਤੱਕ ਪਾਲਿਸੀ ਵਾਪਸ ਨਹੀਂ ਲਈ ਜਾਂਦੀ ਸਰਕਾਰ ਵੱਲੋਂ, ਅਕਾਲੀ ਦਲ ਇਸੇ ਤਰ੍ਹਾਂ ਲੜਾਈ ਲੜੇਗਾ?
ਭਾਈ, ਜਿੰਨੀ ਦੇਰ ਤੱਕ ਜ਼ਮੀਨ ਲੈਂਡ ਪੂਲਿੰਗ ਪਾਲਿਸੀ ਰੱਦ ਨਹੀਂ ਹੁੰਦੀ, ਅਕਾਲੀ ਦਲ ਘਰ ਨਹੀਂ ਬੈਠੇਗਾ। ਵੱਖ-ਵੱਖ ਹਲਕਿਆਂ ਦੇ ਵਿੱਚ ਸੜਕਾਂ ਦੇ ਉੱਤੇ ਵੱਖ-ਵੱਖ ਰੂਪ ਦੇ ਵਿੱਚ ਰੋਸ ਜ਼ਾਹਰ ਕਰਾਂਗੇ ਤੇ ਰੱਦ ਕਰਾ ਕੇ ਹਟਾਂਗੇ।
ਸ਼੍ਰੋਮਣੀ ਅਕਾਲੀ ਦਲ।
ਕਰਨਾ। ਹਾਂਜੀ ਭਾਜੀ।
ਸ਼ਰਮਾ ਜੀ ਜਿੰਦਾਬਾਦ। ਰਜਿੰਦਰ ਸਿੰਘ ਵਿਰਕ ਜਿੰਦਾਬਾਦ। ਸ਼੍ਰੋਮਣੀ
ਕਰਨਾ। ਹਾਂਜੀ ਭਾਜੀ।
ਅੱਗੇ ਲੈ ਜਾਓ ਵੀਰੇ, ਗੱਡੀ ਥੋੜ੍ਹੀ ਜਿਹੀ ਅੱਗੇ ਲੈ ਜਾਓ।
ਉਹਨਾਂ ਤੋਂ ਬਾਅਦ ਮੈਂ ਸਮਝਦਾ ਕਿ ਬੜੇ ਸੀਮਤ ਆਗੂ ਰਹਿ ਗਏ ਨੇ ਸਾਡੇ। ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਦੋਨੇ ਹੱਥ ਖੜ੍ਹੇ ਕਰਕੇ ਸ਼੍ਰੋਮਣੀ ਅਕਾਲੀ ਦਲ, ਸਰਦਾਰ Sukhbir Singh Badal, ਸਰਦਾਰ Sukhbir Singh Badal. ਬਈ ਝੰਡੇ ਉੱਪਰ ਚੱਕ ਕੇ ਪ੍ਰਧਾਨ ਜੀ ਨੂੰ ਪਤਾ ਲੱਗੇ। ਸ਼੍ਰੋਮਣੀ ਅਕਾਲੀ ਦਲ, ਸਰਦਾਰ Sukhbir Singh Badal, ਸਰਦਾਰ Sukhbir Singh Badal, ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਸਰਦਾਰ ਸੁਖਬੀਰ ਸਿੰਘ ਬਾਦਲ।
ਸ਼ਾਮ ਸਿੰਘ ਜੀ ਅਮਰਵਾਲ, ਭਰਪੂਰ ਸਿੰਘ ਜੀ ਲੰਬੜਦਾਰ, ਦਰਸ਼ਨ ਸਿੰਘ ਖਰੋੜ, ਰਵਿੰਦਰ ਭੋਲਾ ਜੀ, ਸੁੱਚਾ ਸਿੰਘ ਜੀ, ਹਰਬੰਸ ਸਿੰਘ ਜੀ, ਚਰਨ ਸਿੰਘ ਜੀ, ਜਗਪਾਲ ਸਿੰਘ ਜੀ, ਮੱਘਰ ਸਿੰਘ ਜੀ, ਨਿਰਮਲ ਸਿੰਘ ਜੀ, ਗੁਰਬਚਨ ਸਿੰਘ ਜੀ, ਰਵੀ ਪਦਮ, ਪ੍ਰਦੀਪ ਜੀ, ਦਵਿੰਦਰ ਰੋਡਾ ਜੀ ਪਿੰਡ ਅਮਰਵਾਲ ਤੋਂ ਪਹੁੰਚੇ ਨੇ, ਸਭ ਦਾ ਧੰਨਵਾਦ। ਗੁਰਦੀਪ ਸਿੰਘ ਪ੍ਰਧਾਨ ਮੈਂਬਰ ਪੀਐਸਸੀ, ਸਰਕਲ ਪ੍ਰਧਾਨ ਭਜਨ ਸਿੰਘ ਜੀ, ਹਰਵਿੰਦਰ ਵੱਡਾ ਰਾਈ ਮਾਜਰਾ, ਜਗਦੀਸ਼ ਕਲੋਨੀ, ਗੁਰਮੀਤ ਸਿੰਘ ਜੀ ਪ੍ਰਧਾਨ, ਮਥੁਰਾ ਕਲੋਨੀ ਅਕਾਲੀ ਵਰਕਰ ਪ੍ਰੇਮ ਸਿੰਘ ਜੀ, ਅਮਰੀਕ ਸਿੰਘ ਜੀ, ਸਾਡੇ ਸਾਥੀ ਸਾਰੇ ਬਜਾਜ ਸਾਹਿਬ ਦੀ ਅਗਵਾਈ ਦੇ ਵਿੱਚ ਪਹੁੰਚੇ ਨੇ। ਇਸ ਸਾਰੇ ਤੇ ਲਖਬੀਰ ਸਿੰਘ ਲੌੜ ਜੀ, ਬੰਤ ਸਿੰਘ ਮੈਨੇਜਰ ਜੀ, ਗੁਰਲਾਲ ਸਿੰਘ ਮੈਨੇਜਰ ਜੀ, ਪ੍ਰੇਮ ਸਿੰਘ ਸਾਬਕਾ ਸਰਪੰਚ ਧਨੌਰੀ, ਬਲਵਿੰਦਰ ਸਿੰਘ ਧਨੌਰੀ, ਅਵਤਾਰ ਸਿੰਘ ਲੌੜ ਜੀ, ਹਰਵਿੰਦਰ ਸਿੰਘ ਲੰਬੜਦਾਰ ਜੀ, ਭਰਪੂਰ ਸਿੰਘ ਲਵਾਣਾ, ਨੇਤਰਪਾਲ ਸਿੰਘ ਜੀ ਲਵਾਣਾ, ਨਰਿੰਦਰ ਪੱਪੂ ਜੀ, ਪ੍ਰਗਟ ਸਿੰਘ ਮਜੀਦ ਨਗਰ, ਚਮਕੌਰ ਸਿੰਘ ਖਾਲਸਾ ਜੀ, ਨਾਇਬ ਸਿੰਘ ਨਨਕਾਣੀ ਜੀ, ਬਾਜ ਸਿੰਘ।